ਤੁਹਾਡੇ ਆਲੇ ਦੁਆਲੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਪਰਿਵਾਰ ਹੈ ਔਰ ਤੁਹਾਡੀ ਨਿਗਾਹ ਦੇ ਵਿੱਚ ਹੈ ਤਾਂ ਮੈਨੂੰ DM ਕਰੋ, ਲੋਕੇਸ਼ਨ ਸੈਂਡ ਕਰ ਦਿਓ, ਮੈਨੂੰ ਮੈਸੇਜ ਕਰ ਦਿਓ। ਔਰ ਇੱਕ ਨੰਬਰ ਵੀ ਮੈਂ ਸ਼ੇਅਰ ਕਰਦਾ, ਉਹਦੇ ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਔਰ WhatsApp ਕਰਕੇ ਮੈਨੂੰ ਲੋਕੇਸ਼ਨ ਸੈਂਡ ਕਰ ਦਿਓ, ਅਸੀਂ ਸਾਰਾ ਸਮਾਨ ਲੈ ਕੇ ਉੱਥੇ ਪਹੁੰਚਾਂਗੇ।
ਕਰੋਨਾ ਵਾਇਰਸ ਦੇ ਚੱਲਦਿਆਂ ਕੁਝ ਲੋਕਾਂ ਨੂੰ ਕਾਫੀ ਦਿੱਕਤਾਂ ਅਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਨ੍ਹਾਂ ਨੂੰ ਰੋਜ਼ ਦੀਆਂ ਜ਼ਰੂਰਤ ਦੀਆਂ ਚੀਜ਼ਾਂ ਬਿਲਕੁਲ ਵੀ ਨਹੀਂ ਮਿਲ ਪਾ ਰਹੀਆਂ ਅਤੇ ਅਜਿਹੇ ਲੋਕਾਂ ਦੀ ਮਦਦ ਕਰਨ ਦੇ ਲਈ ਸਾਹਮਣੇ ਆਏ ਨੇ ਪੰਜਾਬੀ ਗਾਇਕ ਅਤੇ ਅਦਾਕਾਰ ninja. Ninja ਨੇ ਹਾਲ ਹੀ ਦੇ ਵਿੱਚ ਮੋਹਾਲੀ ਅਤੇ ਨੇੜਲੇ ਦੇ ਇਲਾਕਿਆਂ ਦੇ ਲੋਕਾਂ ਦੀ ਮਦਦ ਕੀਤੀ ਹੈ, ਉਹਨਾਂ ਨੂੰ ਜ਼ਰੂਰਤ ਦੀਆਂ ਚੀਜ਼ਾਂ ਵੰਡ ਕੇ। ਅਸੀਂ ਤੁਹਾਨੂੰ ਦੱਸ ਦੇ ਨਾਲ ਹੀ ninja ਨੇ ਲਿਖਿਆ ਆਪਣੇ ਸੋਸ਼ਲ ਮੀਡੀਆ ਤੇ, "Stay home for food and emergency related help in Mohali and nearby location. Message us on WhatsApp helpline number +91 734 111 9613." ਅਤੇ ਨਾਲ ninja ਨੇ ਇੱਕ ਹੋਰ ਪੋਸਟ ਸ਼ੇਅਰ ਕੀਤੀ, ਜਿਸ ਦੀ ਕੈਪਸ਼ਨ 'ਚ ਉਹਨਾਂ ਨੇ ਲਿਖਿਆ, "ਆਜੋ ਸਾਰੇ ਰਲ ਇੱਕ ਜਰੀਆ ਬਣੀਏ ਦਾਣਾ ਪਾਣੀ ਪਹੁੰਚਾਉਣ ਦਾ।" ਫਿਲਹਾਲ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਵੀਡੀਓਜ਼ ਜੋ ninja ਨੇ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀਆਂ ਨੇ।
ਅੱਜ ਮੈਂ ਲਾਈਵ ਹੋਇਆ ਸੀਗਾ ਹੁਣੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕੋ ਚੀਜ਼ ਉਹਦੇ ਵਿੱਚ ਵੀ ਸ਼ੇਅਰ ਕੀਤੀ ਆ ਵੀ ਤੁਹਾਡੇ ਆਲੇ ਦੁਆਲੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਪਰਿਵਾਰ ਹੈ ਔਰ ਤੁਹਾਡੀ ਨਿਗਾਹ ਦੇ ਵਿੱਚ ਆ ਤਾਂ ਮੈਨੂੰ DM ਕਰੋ, ਲੋਕੇਸ਼ਨ ਸੈਂਡ ਕਰ ਦਿਓ, ਮੈਨੂੰ ਮੈਸੇਜ ਕਰ ਦਿਓ। ਔਰ ਇੱਕ ਨੰਬਰ ਵੀ ਮੈਂ ਸ਼ੇਅਰ ਕਰਦਾ, ਉਹਦੇ ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਔਰ WhatsApp ਕਰਕੇ ਮੈਨੂੰ ਲੋਕੇਸ਼ਨ ਸੈਂਡ ਕਰ ਦਿਓ, ਅਸੀਂ ਸਾਰਾ ਸਮਾਨ ਲੈ ਕੇ ਉੱਥੇ ਪਹੁੰਚਾਂਗੇ। ਸੋ ਸਾਡਾ ਸਾਰਿਆਂ ਦਾ ਇੱਕ ਫਰਜ਼ ਆ ਵੀ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ, ਇਸ ਔਖੇ ਟਾਈਮ ਦੇ ਵਿੱਚ ਸਾਰੇ ਰਲ ਮਿਲ ਕੇ ਸਾਥ ਦਈਏ। ਔਰ ਪ੍ਰਸ਼ਾਸਨ ਦਾ, ਪੰਜਾਬ ਪੁਲਿਸ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਇੰਨਾ ਵਧੀਆ ਉਪਰਾਲਾ ਕਰ ਰਹੇ ਨੇ ਔਰ ਸਾਡੇ ਵਰਗਿਆਂ ਨੂੰ ਮੌਕਾ ਮਿਲ ਰਿਹਾ ਉਹਨਾਂ ਨਾਲ ਕੁਛ ਨਾ ਕੁਛ ਕਰਨ ਦਾ। ਸੋ ਕੀਪ ਸਪੋਰਟਿੰਗ ਗਾਇਜ਼, ਸਾਰੇ ਜਾਣੇ ਜ਼ਰੂਰ ਇੱਕੋ ਚੀਜ਼ ਦੀ ਸਪੋਰਟ ਕਰੋ, ਆਪਣੇ ਘਰਾਂ ਦੇ ਵਿੱਚ ਰਹੋ ਔਰ ਆਪਣੇ ਨਾਲ ਰਹੋ। Love you guys.
All World Open Challenge 17 time gold medalist Mian Rafiq Mohammad. ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਵਿੱਚ ਸਮਾਧਾਨ। Free, free, free. Mian Rafiq Mohammad, mobile 84374 94647, 84374 94648।